ਜਿਹੜੇ ਵੀਰੇ ਆਪਣੇ ਮੱਕੀ ਦਾ ਅਚਾਰ ਪਾਉਂਦੇ ਨੇ ਵੀਰ, ਉਹਨਾਂ ਨੂੰ ਇੱਕ ਸਲਾਹ ਦਿੱਤੀ ਜਾਂਦੀ ਹੈ ਕਿ ਜਿਹਨੂੰ ਉੱਲੀ ਦਾ ਕਾਰਨ ਆ, ਉੱਲੀ ਦਾ ਕਾਰਨ ਕਈ ਕਾਰਨ ਹੋ ਜਾਂਦੇ। ਇੱਕ ਤਾਂ ਜਦੋਂ ਆਪਾਂ ਮੱਕੀ ਦਾ ਅਚਾਰ ਪਾਉਂਦੇ ਹਾਂ, ਉਸ ਵੇਲੇ ਨੂੰ ਪਾਣੀ ਪਹਿਲਾਂ ਬੰਦ ਕਰ ਦੇਣਾ ਚਾਹੀਦਾ ਹਫ਼ਤਾ, ਉਹਦੇ ਕਾਰਨ ਵੀ ਮੱਕੀ ਦੇ ਵਿੱਚ ਪਾਣੀ ਜ਼ਿਆਦਾ ਹੋਣ ਕਾਰਨ ਵੀ ਉੱਲੀ ਆਉਂਦੀ ਹੈ। ਦੂਸਰੇ ਕਾਰਨ ਹੈਗਾ ਇਹਦਾ ਵੀ ਜਦੋਂ ਆਪਾਂ ਇਹਦੀ ਅਚਾਰ ਪਾ ਕੇ ਹਟਦੇ, ਉਦੋਂ ਬਾਅਦ ਲਤੜਾਈ ਨਹੀਂ ਪੂਰੀ ਕਰਦੇ, ਉਹਦੇ ਕਾਰਨ ਵੀ ਹੈ। ਤੀਸਰਾ ਕਾਰਨ ਉੱਲੀ ਆਉਣ ਦਾ ਇਹ ਵੀ ਆਪਾਂ ਇਹਦੇ 'ਤੇ ਸਪਰੇਅ ਨਹੀਂ ਕਰਦੇ। ਆਪਾਂ ਮੱਕੀ ਦੇ ਪਿੱਟ ਦੇ ਉੱਪਰ ਇਹ ਸੈਲੇਟ ਇੱਕ ਦਵਾਈ ਹੈ ਜਿਹੜੀ, ਇਹਦੀ ਆਪਾਂ ਸਪਰੇਅ ਕਰੀ ਸੀਗੀ, ਇਹਦੇ ਨਾਲ ਬਹੁਤ ਵਧੀਆ ਰਿਜ਼ਲਟ ਆਏ ਨੇ। ਇਹਦੇ ਕਿਸੇ ਵੀ ਖੂੰਜੇ ਦੇ ਵਿੱਚ, ਪਿੱਟ ਦੇ ਵਿੱਚ ਉੱਲੀ ਨਹੀਂ ਆਈ। ਇੱਕ ਜਿਹੜਾ ਅਚਾਰ ਆਪਣਾ ਤਿਆਰ ਹੁੰਦਾ ਗਾ, ਉਸ ਤੋਂ ਬਾਅਦ ਇਹ ਗਰਮ ਹੁੰਦਾ ਪਹਿਲਾਂ ਜਦੋਂ ਪਾ ਕੇ ਹਟਦੇ ਹਾਂ, ਉਸ ਤੋਂ ਬਾਅਦ ਇਹਨੂੰ ਠੰਡਾ ਕਰਨ ਦੀ ਇਹ ਸਮਤਾ ਰੱਖਦੀ ਹੈ। ਕਿਸੇ ਵੀ ਖੂੰਜੇ ਦੇ ਵਿੱਚ ਇਹ ਦਵਾਈ ਦੇ ਨਾਲ ਉੱਲੀ ਨਹੀਂ ਆਉਂਦੀ। ਬਾਕੀ ਪੱਟਣ ਦਾ ਤਰੀਕਾ ਵੀ ਹੋਣਾ ਚਾਹੀਦਾ, ਜਦੋਂ ਆਪਾਂ ਪੱਟ ਕੇ ਹਟਦੇ ਇਹਨੂੰ ਪੂਰਾ ਹੱਥ ਫੇਰਨਾ ਚਾਹੀਦਾ, ਸਫਾਈ ਰੱਖਣੀ ਚਾਹੀਦੀ ਇਹਦੀ ਪੂਰੀ, ਝਾੜੂ ਲਾ ਕੇ ਪੁਰਾਣਾ ਅਚਾਰ ਜਿਹੜਾ ਕੱਲ੍ਹ ਵਾਲਾ ਹੁੰਦਾ ਰੋਜ਼ ਦੀ ਰੋਜ਼ ਉਹ ਸੰਭਰ ਕੇ ਨਵਾਂ ਅਚਾਰ ਕੱਢਣਾ ਚਾਹੀਦਾ, ਤਾਂ ਉੱਲੀ ਦਾ ਕਾਰਨ ਇਹ ਵੀ ਆ। ਬਾਕੀ ਇਹਨੂੰ ਜਦੋਂ ਆਪਾਂ ਪੱਟਣਾ ਚਾਰਾ, ਉਸ ਵੇਲੇ ਉਨੇ ਹੀ ਮਿੱਟੀ ਤਾਰਨੀ ਚਾਹੀਦੀ ਹੈ ਜਿੰਨੇ ਦੀ ਆਪਾਂ ਨੂੰ ਲੋੜ ਆ। ਜੇ ਆਪਾਂ ਅੱਧਾ ਇੰਚ ਇੰਚ ਦੋ ਦੋ ਇੰਚ ਲਾਹਾਂਗੇ ਸਾਰੇ ਨੂੰ ਧੁਰ ਤੱਕ ਪਿੱਟ ਨੂੰ, ਤਾਂ ਉੱਲੀ ਕਦੇ ਵੀ ਨਹੀਂ ਆਊਗੀ। ਸਾਰੇ ਵੀਰ ਮੈਨੂੰ ਜ਼ਰੂਰ ਸਲਾਹ ਦੇਣ।